ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ,
ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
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 ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ ਸਾਡੇ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ। ਤੇ ਇਸ ਸਬੰਧ ਦੇ ਵਿੱਚ ਅੱਜ ਭਾਈ ਜਤਿੰਦਰ ਸਿੰਘ ਜੀ ਖੰਨੇ ਵਾਲਿਆਂ ਨੇ ਕੀਰਤਨ ਕੀਤਾ ਤੇ ਆ ਕੇ ਸੰਗਤਾਂ ਨੇ ਖੁਸ਼ੀਆਂ ਪ੍ਰਾਪਤ ਕੀਤੀਆਂ ਤੇ ਅਸੀਂ ਸੰਗਤਾਂ ਨੂੰ ਇਸ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਤੇ ਸੰਗਤਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਹੁਣ ਹਾੜ੍ਹੀ ਆ ਗਈ ਹੈ, ਕਣਕ ਆ ਗਈ ਹੈ, ਜਿਹੜੇ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ ਖੁਦ ਜਾ ਕੇ ਕਿਤੇ ਵੀ ਉਗਰਾਹੀ ਨਹੀਂ ਕੀਤੀ ਜਾਂਦੀ, ਨਾ ਸਾਡੀ ਕਿਤੇ ਗੱਡੀ ਜਾਂਦੀ ਹੈ, ਤੇ ਸੰਗਤ ਆਪ ਹੀ ਇਕੱਠੀਆਂ ਕਰਕੇ ਆਪ ਹੀ ਇੱਥੇ ਪਹੁੰਚਾਉਂਦੇ ਨੇ। ਤੇ ਸੰਗਤ ਨੂੰ ਇਹ ਅਪੀਲ ਹੈ ਵੀ ਸਾਡੇ ਨਾਂ ਤੇ ਕੋਈ ਵੀ ਬਾਹਰੋਂ ਬੰਦਾ ਆ ਕੇ ਤੁਹਾਡੇ ਤੋਂ ਉਗਰਾਹੀ ਮੰਗੇ, ਉਹਨੂੰ ਉਗਰਾਹੀ ਨਹੀਂ ਦੇਣੀ। ਤੁਸੀਂ ਖੁਦ ਆ ਕੇ ਇੱਥੇ ਆਪ ਦਾਨ ਕਰਕੇ ਜਾਓ, ਆਪ ਭੇਟਾ ਕਰਕੇ ਜਾਓ ਤੇ ਆਪ ਨਾਲੇ ਦੇਖ ਕੇ ਜਾਓ ਤੇ ਨਾਲੇ ਪ੍ਰਸ਼ਾਦਾ ਪਾਣੀ ਛਕ ਕੇ ਜਾਓ। ਨਾਲੇ ਇੱਥੇ ਕਲੀਨਿਕ ਵੀ ਖੁੱਲ੍ਹਿਆ, ਜੇ ਕਿਸੇ ਨੇ ਕੋਈ ਦਵਾਈ ਬੂਟੀ ਲੈਣੀ ਹੈ, ਕੋਈ ਢਿੱਲਾ ਮਿੱਸਾ, ਤਾਂ ਉਹ ਵੀ ਆ ਕੇ ਆਪਣਾ ਚੈੱਕਅਪ ਕਰਾ ਕੇ ਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।